ਪੱਤਰਕਾਰ ਮਾਲਵਿੰਦਰ ਮਾਲੀ, ਜਿਨ੍ਹਾਂ ਨੂੰ ਇੱਕ ਤਰੀਕ ਤੱਕ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਸੀ, ਇੱਕ ਪਾਸੇ ਤਾਂ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਚੌਦਾਂ ਦਿਨਾਂ ਵਾਸਤੇ ਨਿਆਇਕ ਹਿਰਾਸਤ ਦੁਬਾਰਾ ਵਧਾ ਦਿੱਤੀ ਗਈ ਹੈ, ਪਰ ਇਤਰਾਜ਼ ਖੜਾ ਕੀਤਾ ਗਿਆ ਹੈ ਕਿ ਜਿਹੜੇ ਫੈਸਲੇ ਵਾਸਤੇ ਇੱਕ ਤਰੀਕ ਤੋਂ ਲਗਾਤਾਰ ਅਦਾਲਤ ਦੇ ਦਰਵਾਜ਼ੇ ਖੜਕਾਏ ਜਾ ਰਹੇ ਹੈ, ਉਹ ਚਾਰ ਤਰੀਕ ਹੋ ਗਈ ਸੀ ਤੇ ਉਦੋਂ ਤੱਕ ਵੀ ਉਹਦਾ ਫੈਸਲਾ ਨਹੀਂ ਸੀ ਆਇਆ। ਯਾਨੀ ਕਿ ਮਾਲਵਿੰਦਰ ਮਾਲੀ ਨੂੰ ਚਾਰ ਦਿਨਾਂ ਵਾਸਤੇ ਲੀਗਲ ਕਸਟਡੀ ਦੇ ਵਿੱਚ ਰੱਖਿਆ ਗਿਆ। ਇਹ ਇਲਜ਼ਾਮ ਜਿਹੜੇ ਨੇ ਲੋਕਾਂ ਨੇ, ਸਮਰਥਕਾਂ ਨੇ ਲਗਾਏ ਨੇ। ਇੱਕ ਤਰੀਕ ਤੱਕ ਮਾਲਵਿੰਦਰ ਮਾਲੀ ਜਿਹੜੇ ਨੇ ਉਹ ਕਸਟਡੀ ਦੇ ਵਿੱਚ ਰੱਖਣ ਦਾ ਹੁਕਮ ਸੁਣਾਇਆ ਜਾਂਦਾ, ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਪਟਿਆਲੇ ਉਹਨਾਂ ਦੇ ਭਰਾ ਦੀ ਰਿਹਾਇਸ਼ ਤੋਂ, ਔਰ ਉਸ ਤੋਂ ਬਾਅਦ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਂਦਾ। ਔਰ ਹੁਣ ਉਸ ਤੋਂ ਬਾਅਦ ਡਾਕਟਰ ਪਿਆਰਾ ਲਾਲ ਗਰਗ ਨੇ ਕੁਝ ਗੱਲਾਂ ਵਿਸ਼ੇਸ਼ ਤੌਰ ਦੇ ਉੱਤੇ ਲੰਘੇ ਕੱਲ ਦੱਸੀਆਂ ਨੇ। ਕਿਹਾ ਗਿਆ ਹੈ ਕਿ ਬਗੈਰ ਕਿਸੇ ਪੇਸ਼ੀ ਦੇ, ਭਾਵੇਂ ਆਨਲਾਈਨ ਭਾਵੇਂ ਆਫਲਾਈਨ, ਬਗੈਰ ਮਾਲਵਿੰਦਰ ਮਾਲੀ ਨੂੰ ਅਦਾਲਤ ਵਿੱਚ ਲਿਆਉਂਦਿਆਂ ਸਿੱਧੇ ਤੌਰ ਤੇ ਡਿਕਲੇਅਰ ਕਰ ਦਿੱਤਾ ਗਿਆ ਕਿ ਮਾਲਵਿੰਦਰ ਮਾਲੀ ਦੀ ਨਿਆਇਕ ਹਿਰਾਸਤ ਵਧਾ ਦਿੱਤੀ ਗਈ ਹੈ। ਖੈਰ, ਸਿਰਫ ਗੱਲ ਇੰਨੀ ਨਹੀਂ ਹੈ, ਗੱਲ ਇਸ ਦੇ ਵਿੱਚ ਹੋਰ ਵੀ ਹੈ ਜੋ ਡਾਕਟਰ ਪਿਆਰਾ ਲਾਲ ਗਰਗ ਨੇ ਸਬੂਤਾਂ ਸਮੇਤ ਪੇਸ਼ ਕੀਤੀ ਹੈ। ਡਾਕਟਰ ਪਿਆਰਾ ਲਾਲ ਗਰਗ ਨੇ ਇੱਥੋਂ ਤੱਕ ਗੱਲਾਂ ਕਹੀਆਂ ਨੇ ਕਿ ਮਾਲਵਿੰਦਰ ਮਾਲੀ ਨੂੰ ਜਿਸ ਆਧਾਰ ਦੇ ਉੱਤੇ ਨਿਆਇਕ ਹਿਰਾਸਤ ਤੇ ਭੇਜਿਆ ਗਿਆ, ਉਹ ਆਧਾਰ ਹੀ ਗਲਤ ਹੈ। ਕਿਹਾ ਗਿਆ ਕਿ ਪਹਿਲੀ ਗੱਲ ਤਾਂ ਐਫ ਆਈ ਆਰ ਦੇ ਵਿੱਚ ਜਿਹੜੀ ਤਰੀਕ ਲਿਖੀ ਗਈ ਹੈ ਔਰ ਅਦਾਲਤ ਦੀ ਜਿਹੜੇ ਫੈਸਲੇ ਦੇ ਵਿੱਚ ਤਰੀਕ ਲਿਖੀ ਗਈ ਹੈ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਡਾਕਟਰ ਪਿਆਰਾ ਲਾਲ ਗਰਗ ਕਹਿੰਦੇ ਨੇ ਕਿ ਮਾਲਵਿੰਦਰ ਮਾਲੀ ਨੂੰ ਵੀ ਇਹ ਸ਼ੱਕ ਸੀ ਕਿ ਜੋ ਕੁਝ ਵੀ ਉਹਨਾਂ ਨਾਲ ਹੋਇਆ ਉਹ ਪਹਿਲਾਂ ਹੀ ਪ੍ਰੀ ਪਲੈਨਡ ਸੀ ਔਰ ਉਹਦੇ ਉੱਤੇ ਅਮਲ ਸਿੱਧੇ ਤੌਰ ਤੇ ਕਰ ਲਿਆ ਗਿਆ ਸੀ, ਯਾਨੀ ਕਿ ਫੜਨ ਤੋਂ ਪਹਿਲਾਂ ਹੀ ਸਾਰੇ ਹੁਕਮ ਜਿਹੜੇ ਨੇ ਉਹ ਕੱਢ ਲਏ ਗਏ ਸੀ। ਇਹਦਾ ਖਦਸ਼ਾ ਮਾਲਵਿੰਦਰ ਮਾਲੀ ਨੂੰ ਸਤਾ ਰਿਹਾ ਸੀ। ਹੁਣ ਡਾਕਟਰ ਪਿਆਰਾ ਲਾਲ ਗਰਗ ਇਸ ਗੱਲ ਦਾ ਹਵਾਲਾ ਲੈ ਕੇ ਕੁਝ ਸਬੂਤ ਵੀ ਪੇਸ਼ ਕਰਦੇ ਨੇ, ਉਹ ਐਫ ਆਈ ਆਰ ਪੇਸ਼ ਕਰਦੇ ਨੇ ਜਿਸ ਆਧਾਰ ਦੇ ਉੱਤੇ ਮਾਲਵਿੰਦਰ ਮਾਲੀ ਦੇ ਉੱਤੇ ਇਲਜ਼ਾਮ ਲਾਏ ਗਏ ਸੀ, ਤੇ ਉਸ ਐਫ ਆਈ ਆਰ ਦੇ ਵਿੱਚ ਜਿਹੜੀ ਜਿਹੜੀ ਤਰੀਕ ਲਿਖੀ ਜਾਂਦੀ ਹੈ ਉਹ ਸੋਲਾਂ ਸਤੰਬਰ ਲਿਖੀ ਗਈ ਸੀ, ਸੋਲਾਂ ਸਤੰਬਰ ਵੀਹ ਸੌ ਚੌਵੀ, ਯਾਨੀ ਕਿ ਸੋਲਾਂ ਨੌ ਵੀਹ ਸੌ ਚੌਵੀ। ਪਰ ਜਿਹੜਾ ਅਦਾਲਤੀ ਫੈਸਲਾ ਸੁਣਾਇਆ ਗਿਆ ਉਹਦੇ ਉੱਤੇ ਤਰੀਕ ਸੋਲਾਂ ਇੱਕ ਵੀਹ ਸੌ ਚੌਵੀ ਲਿਖੀ ਗਈ ਹੈ। ਜੱਜ ਦੇ ਉੱਤੇ ਸਵਾਲ ਖੜੇ ਹੋ ਰਹੇ ਆ ਇੱਥੇ ਕਿ ਸੋਲਾਂ ਇੱਕ ਵੀਹ ਸੌ ਚੌਵੀ ਦਾ ਕਿਹੜਾ ਫੈਸਲਾ ਸੀ ਜਿਹਦੇ ਆਧਾਰ ਦੇ ਉੱਤੇ ਮਾਲਵਿੰਦਰ ਮਾਲੀ ਨੂੰ ਅੰਦਰ ਕੀਤਾ ਗਿਆ। ਸਵਾਲ ਉੱਠਣੇ ਲਾਜ਼ਮੀ ਵੀ ਸੀ। ਲੰਘੇ ਕੱਲ ਪ੍ਰੈਸ ਕਾਨਫਰੰਸ ਹੋਈ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇਤਰਾਜ਼ ਵੀ ਚੁੱਕੇ ਗਏ। ਸੋਲਾਂ ਨੌ ਵੀਹ ਸੌ ਚੌਵੀ ਨੂੰ ਐਫ ਆਈ ਆਰ ਕੱਟੀ ਗਈ, ਸੋਲਾਂ ਇੱਕ ਵੀਹ ਸੌ ਚੌਵੀ ਦਾ ਵੇਰਵਾ ਅਦਾਲਤੀ ਫੈਸਲੇ ਦੇ ਵਿੱਚ ਲਿਖਿਆ ਗਿਆ ਹੈ। ਇਸ ਗੱਲ ਦਾ ਦਾਅਵਾ ਡਾਕਟਰ ਪਿਆਰਾ ਲਾਲ ਗਰਗ ਨੇ ਕੀਤਾ। ਉਹਨਾਂ ਨੇ ਬਾਕਾਇਦਾ ਕਾਗਜ਼ ਦਿਖਾਏ ਵੀ ਆ ਲੰਘੇ ਕੱਲ। ਯਾਨੀ ਕਿ ਇੱਥੇ ਆ ਕੇ ਹੁਣ ਵਿਵਾਦ ਵੱਧਦਾ ਪਿਆ। ਡਾਕਟਰ ਪਿਆਰਾ ਲਾਲ ਗਰਗ ਦਾ ਇਹ ਦਾਅਵਾ ਆ ਕਿ ਸੋਲਾਂ ਇੱਕ ਵੀਹ ਸੌ ਚੌਵੀ ਨੂੰ ਕੋਈ ਮਾਲਵਿੰਦਰ ਸਿੰਘ ਹੈ ਜਿਹਦੇ ਮਾਮਲੇ ਦੇ ਵਿੱਚ ਮਾਲਵਿੰਦਰ ਮਾਲੀ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਡਾਕਟਰ ਪਿਆਰਾ ਲਾਲ ਗਰਗ ਕਹਿੰਦੇ ਨੇ ਕਿ ਅਦਾਲਤੀ ਫੈਸਲੇ ਦੇ ਵਿੱਚ ਨਾਮ ਮਾਲਵਿੰਦਰ ਸਿੰਘ ਲਿਖਿਆ ਗਿਆ, ਜਦਕਿ ਐਫ ਆਈ ਆਰ ਦੇ ਵਿੱਚ ਨਾਮ ਮਾਲਵਿੰਦਰ ਸਿੰਘ ਮਾਲੀ ਲਿਖਿਆ ਗਿਆ। ਹੁਣ ਜਾਂ ਤਾਂ ਜੱਜ ਨੇ ਉਹ ਐਫ ਆਈ ਆਰ ਨਹੀਂ ਦੇਖੀ ਜਿਸ ਐਫ ਆਈ ਆਰ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਲਿਖਿਆ ਗਿਆ ਸੀ, ਜਾਂ ਜਿਹਦੇ ਵਿੱਚ ਤਰੀਕ ਸੋਲਾਂ ਨੌ ਵੀਹ ਸੌ ਚੌਵੀ ਲਿਖੀ ਗਈ ਸੀ। ਫਿਰ ਜੇ ਇਹ ਸਿਚੁਏਸ਼ਨ ਹੈ ਤੇ ਡਾਕਟਰ ਪਿਆਰਾ ਲਾਲ ਗਰਗ ਨੇ ਇਹ ਵੀ ਇਤਰਾਜ਼ ਖੜਾ ਕੀਤਾ ਕਿ ਕਿਤੇ ਇਹ ਨਾ ਹੋਵੇ ਕਿ ਫੈਸਲਾ ਪਹਿਲਾਂ ਹੀ ਲੈ ਲਿਆ ਗਿਆ ਸੀ ਜਾਂ ਫੈਸਲਾ ਬਗੈਰ ਐਫ ਆਈ ਆਰ ਦੇਖੇ ਲਿਆ। ਪ੍ਰੋਬੇਬਿਲਿਟੀਜ਼ ਬਹੁਤ ਸਾਰੀਆਂ ਨਿਕਲਦੀਆਂ ਪਈਆਂ ਇਸ ਸਿਚੁਏਸ਼ਨ ਦੇ ਵਿੱਚ, ਔਰ ਖਾਸ ਕਰਕੇ ਜਦੋਂ ਹੁਣ ਨਿਆਂਇਕ ਹਿਰਾਸਤ ਹੋਰ ਵਧਾ ਦਿੱਤੀ ਗਈ ਹੈ ਉਦੋਂ ਵਿਵਾਦ ਜ਼ਿਆਦਾ ਵੱਧਦਾ ਪਿਆ, ਕਿਉਂਕਿ ਜ਼ਾਹਿਰ ਤੌਰ ਦੇ ਉੱਤੇ ਮਾਲਵਿੰਦਰ ਮਾਲੀ ਜਿਹੜੇ ਨੇ ਉਹ ਜੇਲ੍ਹ ਵਿੱਚ ਨੇ, ਸਜ਼ਾ ਕੱਟ ਰਹੇ ਨੇ ਔਰ ਉਹਨਾਂ ਦੀ ਨਿਆਂਇਕ ਹਿਰਾਸਤ ਵਧਾ ਦਿੱਤੀ ਗਈ ਹੈ, ਪਰ ਜਿਹੜੇ ਸਬੂਤ ਸਾਹਮਣੇ ਲਿਆਂਦੇ ਗਏ ਹੈ ਉਹਦੇ ਵਿੱਚ ਕੁਝ ਹੇਰ ਫੇਰ ਨਜ਼ਰ ਆ ਰਿਹਾ। ਇੱਥੇ ਆ ਕੇ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੋ ਰਹੇ ਹੈ, ਇੱਥੇ ਆ ਕੇ ਪੁਲਿਸ ਤੇ ਵੀ ਸਵਾਲ ਖੜੇ ਹੋ ਰਹੇ ਹੈ। ਜੋ ਕੁਝ ਵੀ ਹੋਏਗਾ ਆਉਂਦੇ ਸਮੇਂ ਨੂੰ, ਜੋ ਕੁਝ ਵੀ ਫੈਸਲਾ ਲਿਆ ਜਾਵੇਗਾ ਸਮਰਥਕਾਂ ਵੱਲੋਂ, ਉਹ ਆਉਂਦੇ ਸਮੇਂ ਨੂੰ ਵੇਖਣਾ ਹੋਵੇਗਾ। ਤੁਹਾਨੂੰ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।